ਇਹ ਛਿਲਕੇ ਵਾਲਾ ਕੋਧਰਾ ਜੀ, ਜ਼ਿਆਦਾਤਰ ਜਿਹੜੇ ਅਨਾਜ ਇਹਦੇ ਵਿੱਚ ਛਿਲਕੇ ਵਾਲੇ ਹੀ ਪਾਏ ਜਾਂਦੇ। ਇਹਦੇ ਨਾਲ ਤੇ ਚਾਰ ਚੰਨ ਲੱਗ ਜਾਂਦੇ ਆ ਅਨਾਜਾਂ ਦੇ ਵਿੱਚ। ਹਰ ਕੋਈ ਅਨਾਜ ਜਿਹੜਾ ਵਧੀਆ ਕੁਆਲਿਟੀ ਦਾ ਇਹਦੇ ਵਿੱਚ ਪਾਇਆ ਜਾਂਦਾ। ਜੌਂ, ਜਿਹੜੇ ਕਿ ਗਰਮੀ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੇ ਆ ਆਟੇ ਦੇ ਵਿੱਚ। ਜਿਨ੍ਹਾਂ ਨੇ ਚਿੜੀਆਂ ਰੱਖੀਆਂ ਹੋਣਗੀਆਂ, ਉਹਨਾਂ ਨੂੰ ਵੀ ਪਛਾਣ ਹੋਊਗੀ, ਕਿਉਂਕਿ ਚਿੜੀਆਂ ਵੀ ਜਿਹੜੀਆਂ ਇਹੀ ਕੰਗਣੀ ਹੀ ਖਾਂਦੀਆਂ। ਤੇ ਹੁਣ ਇਹਦੇ ਵਿੱਚ ਪਾ ਰਹੇ ਹਾਂ ਜੀ ਆਪਾਂ ਬਾਜਰਾ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਰੂਪ ਬਲੌਗਰ ਤੇ। ਤੇ ਫਰੈਂਡ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਦੇਸੀ ਅਨਾਜ ਜਿਨ੍ਹਾਂ ਦਾ ਆਪਾਂ ਮਿਕਸ ਆਟਾ ਤਿਆਰ ਕਰਦੇ ਹਾਂ, ਉਹ ਸਾਰਿਆਂ ਦੇ ਨਾਮ ਆਪਾਂ ਤੁਹਾਨੂੰ ਦੱਸਾਂਗੇ, ਉਹਨਾਂ ਦੀ ਕੁਆਂਟੀਟੀ ਕਿੰਨੀ, ਉਹ ਸਾਰੀ ਤੁਹਾਨੂੰ ਦੱਸਾਂਗੇ, ਕਿਉਂਕਿ 4 ਸਾਲ ਤੋਂ ਆਪਾਂ ਇਹੀ ਕੰਮ ਕਰਦੇ ਆ ਰਹੇ ਹਾਂ। ਸੋ ਫਿਰ ਵੀ ਕਈ ਭੈਣ ਭਰਾ ਜਿਹੜੇ ਚੈਨਲ ਤੇ ਨਵੇਂ ਆਏ ਨੇ ਨਾ, ਉਹ ਆਪਾਂ ਨੂੰ ਇਹ ਕਮੈਂਟ ਕਰਦੇ ਕਿ ਮੈਡਮ, ਕਿਹੜੇ ਕਿਹੜੇ ਅਨਾਜ ਆ ਜਿਹੜੇ ਤੁਸੀਂ ਮਿਕਸ ਤਿਆਰ ਕਰਦੇ ਹੋ? ਵੈਸੇ ਚੈਨਲ ਤੇ ਆਪਾਂ ਬਹੁਤ ਵੀਡੀਓ ਪਾਈਆਂ, ਇਹਨਾਂ ਨੂੰ ਵਾਸ਼ ਕਰਨ ਦੀਆਂ ਵੀਡੀਓ ਪਾਈਆਂ, ਇਹ ਕਿਹੜੇ ਕਿਹੜੇ ਅਨਾਜ ਆ, ਕੀ ਇਹਨਾਂ ਦੇ ਨਾਮ ਆ, ਕਿਵੇਂ ਆਪਾਂ ਇਹਨਾਂ ਨੂੰ ਮਿਕਸ ਕਰਕੇ ਕਿਵੇਂ ਆਟਾ ਤਿਆਰ ਕਰਦੇ, ਸਾਰੀਆਂ ਚੈਨਲ ਤੇ ਵੀਡੀਓ ਹੈਗੀਆਂ ਨੇ। ਸੋ ਅੱਜ ਆਪਾਂ ਫਿਰ ਵੀ ਬਹੁਤ ਜਿਹੜੇ ਕਮੈਂਟ ਆ ਰਹੇ ਸੀ, ਉਹਨਾਂ ਦਾ ਆਪਾਂ ਇਹ ਜਵਾਬ ਦੇਣ ਵਾਸਤੇ ਵੀਡੀਓ ਬਣਾ ਰਹੇ ਹਾਂ, ਕਿਉਂਕਿ ਇਹ ਆਟਾ ਜਿਹੜਾ ਵਾ ਆਪਾਂ ਘਰੇ ਤਿਆਰ ਕਰਕੇ ਸਾਫ਼ ਸੁਥਰੇ ਤਰੀਕੇ ਨਾਲ ਸੇਲ ਵੀ ਕਰਦੇ ਹਾਂ। ਸੋ ਇਹਦੇ ਵਿੱਚ ਕਿਹੜੇ ਕਿਹੜੇ ਅਨਾਜ ਪਾਏ ਆ, ਕਿੰਨੀ ਕਿੰਨੀ ਉਹਨਾਂ ਦੀ ਕੁਆਂਟੀਟੀ ਆ, ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖੋ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਈ ਆਪਾਂ ਜੀ ਮੂੰਗੀ, ਸਾਬਤ ਹਰੀ ਮੂੰਗੀ ਜਿਹੜੀ ਹੁੰਦੀ ਆ। ਫਿਰ ਆਪਾਂ ਪਾਇਆ ਇਹਦੇ ਵਿੱਚ ਬਾਜਰਾ। ਇਹ ਸਾਰੇ ਜਿੰਨੇ ਵੀ ਅਨਾਜ ਆ, ਇਹਨਾਂ ਦੀ ਮਾਤਰਾ ਇੱਕੋ ਜਿਹੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ 2 ਕਿਲੋ ਤੋਂ ਸ਼ੁਰੂ ਕਰ ਰਹੇ ਹੋ ਤਾਂ 2 ਕਿਲੋ ਹੋਣੀ ਚਾਹੀਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਇਹਦੇ ਵਿੱਚ ਜੌਂ, ਜਿਹੜੇ ਕਿ ਗਰਮੀ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੇ ਆ ਆਟੇ ਦੇ ਵਿੱਚ ਪਾਉਣੇ। ਤਾਂ ਹੀ ਆਪਾਂ ਤੁਹਾਨੂੰ ਦੱਸਿਆ ਵੀ ਇਹ ਗਰਮੀ ਸਪੈਸ਼ਲ ਆਟਾ ਵਾ, ਸਰਦੀਆਂ ਦੇ ਵਿੱਚ ਜਿਹੜੇ ਜੌਂ ਉਹ ਘੱਟ ਪੈਂਦੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਚਨੇ। ਇਹ ਕਾਲੇ ਚਨੇ ਤੁਸੀਂ ਵੇਖ ਸਕਦੇ ਹੋ, ਜਿਹਨੂੰ ਛੋਲੇ ਵੀ ਬੋਲਿਆ ਜਾਂਦਾ। ਇਹਦਾ ਸਾਈਜ਼ ਤੁਸੀਂ ਦੇਖ ਸਕਦੇ ਹੋ। ਹਰ ਕੋਈ ਅਨਾਜ ਜਿਹੜਾ ਵਧੀਆ ਕੁਆਲਿਟੀ ਦਾ ਇਹਦੇ ਵਿੱਚ ਪਾਇਆ ਜਾਂਦਾ। ਇਹ ਜੌਂ ਵੀ ਤੁਸੀਂ ਵੇਖ ਸਕਦੇ ਹੋ, ਬਿਲਕੁਲ ਸਾਫ਼ ਨੇ। ਤੇ ਇਹ ਪੈ ਰਿਹਾ ਜੀ ਇਹਦੇ ਵਿੱਚ ਹੁਣ ਸਵਾਂਗ। ਇਹ ਵੇਖ ਸਕਦੇ ਹੋ, ਬਿਲਕੁਲ ਸਾਫ਼ ਆ। ਸਾਫ਼ ਸੁਥਰੇ ਤਰੀਕੇ ਦੇ ਨਾਲ ਹੀ ਇਹ ਜਿਹੜਾ ਸਮਾਨ ਤਿਆਰ ਕੀਤਾ ਜਾਂਦਾ ਹੈ, ਜਿਹੜਾ ਤੁਹਾਡੇ ਘਰਾਂ ਦੇ ਵਿੱਚ ਪਹੁੰਚਦਾ। ਤੇ ਹੁਣ ਆ ਗਿਆ ਜੀ ਇਹ ਕੋਧਰਾ। ਇਹ ਛਿਲਕੇ ਵਾਲਾ ਕੋਧਰਾ ਜੀ, ਜ਼ਿਆਦਾਤਰ ਜਿਹੜੇ ਅਨਾਜ ਇਹਦੇ ਵਿੱਚ ਛਿਲਕੇ ਵਾਲੇ ਹੀ ਪਾਏ ਜਾਂਦੇ, ਕਿਉਂਕਿ ਉਹਦੇ ਨਾਲ ਹੀ ਜਿਹੜਾ ਵਾ ਫਾਈਬਰ ਭਰਪੂਰ ਆਟਾ ਬਣਦਾ ਹੈ। ਛਿਲਕੇ ਤੋਂ ਬਿਨਾਂ ਜਿਹੜਾ ਤੁਸੀਂ ਉਹ ਅਨਾਜ ਨਾ ਵਰਤਿਆ ਕਰੋ, ਜਿਹੜਾ ਤੁਸੀਂ ਖਿਚੜੀ ਜਾਂ ਖੀਰ ਦੀ ਤਰ੍ਹਾਂ ਵਰਤਣਾ, ਉੱਦਾਂ ਵਰਤ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਰਾਗੀ। ਤੇ ਰਾਗੀ ਵੀ ਤੁਸੀਂ ਦੇਖ ਸਕਦੇ ਹੋ, ਇਹ ਪੂਰੀ ਮੋਟੀ ਮੋਟੀ ਆ, ਲੱਗਦੀ ਹੋਊ ਤੁਹਾਨੂੰ ਜਿਵੇਂ ਸਰੋਂ ਹੁੰਦੀ ਆ, ਪਰ ਇਹ ਰਾਗੀ ਹੁੰਦੀ ਆ। ਤੇ ਹੁਣ ਇਹਦੇ ਵਿੱਚ ਪਾ ਰਹੇ ਹਾਂ ਜੀ ਆਪਾਂ ਬਾਜਰਾ। ਜਿਨ੍ਹਾਂ ਨੇ ਇਕੱਲੇ ਬਾਜਰੇ ਦੀ ਰੋਟੀ ਖਾਧੀ, ਉਹਨਾਂ ਨੂੰ ਪਛਾਣ ਆ ਜਾਊਗੀ ਵੀ ਇਹ ਬਾਜਰਾ ਹੈ। ਬਾਜਰਾ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਐਨ ਸਾਫ਼ ਸੁਥਰਾ ਹੈ। ਇਹ ਸਾਫ਼ ਸੁਥਰੇ ਤੁਹਾਨੂੰ ਤਾਂ ਦਿਖਦੇ ਕਿਉਂਕਿ ਇਹ ਸਾਰੇ ਆਪਾਂ ਪਹਿਲਾਂ ਵਾਸ਼ ਕਰ ਚੁੱਕੇ ਹਾਂ। ਜਿੰਨੇ ਵੀ ਅਨਾਜ ਪਹਿਲਾਂ ਲਿਆਂਦੇ ਜਾਂਦੇ ਆ, ਉਹ ਸਾਰੇ ਵਾਸ਼ ਕਰਕੇ ਤੇ ਫਿਰ ਸੁਕਾ ਕੇ ਫਿਰ ਇਹਦਾ ਮਿਕਸ ਆਪਾਂ ਕਰਦੇ ਹਾਂ। ਤੇ ਇਹਨਾਂ ਨੂੰ ਧੋਣਾ ਕਿਸ ਤਰ੍ਹਾਂ ਵਾ, ਕਿਵੇਂ ਇਹਨਾਂ ਦੀ ਸਫਾਈ ਕਰਨੀ, ਇਹਦੀ ਸਾਰੀ ਆਪਾਂ ਚੈਨਲ ਤੇ ਪਹਿਲਾਂ ਵੀਡੀਓ ਪਾਈ ਹੈ, ਤੁਸੀਂ ਉਹ ਜਾ ਕੇ ਵੇਖ ਸਕਦੇ ਹੋ। ਤੇ ਇਹ ਹੈ ਜੀ ਕੰਗਣੀ। ਕੰਗਣੀ ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ ਹਰੀ ਹੁੰਦੀ, ਇੱਕ ਇਹ ਵਾਲੀ ਕੰਗਣੀ ਹੁੰਦੀ। ਜੇ ਤੁਹਾਨੂੰ ਦੋਵੇਂ ਮਿਲਦੀਆਂ ਤਾਂ ਤੁਸੀਂ ਦੋਵੇਂ ਪਾ ਸਕਦੇ ਹੋ, ਨਹੀਂ ਤੇ ਇਹ ਜਿਹੜੀ ਇਹ ਪਾ ਲਓ, ਇਹ ਸਭ ਤੋਂ ਬੈਟਰ ਆ।
ਜਿਨ੍ਹਾਂ ਨੇ ਚਿੜੀਆਂ ਰੱਖੀਆਂ ਹੋਣਗੀਆਂ, ਉਹਨਾਂ ਨੂੰ ਵੀ ਪਛਾਣ ਹੋਊਗੀ, ਕਿਉਂਕਿ ਚਿੜੀਆਂ ਵੀ ਜਿਹੜੀਆਂ ਇਹੀ ਕੰਗਣੀ ਹੀ ਖਾਂਦੀਆਂ। ਤੇ ਇਹ ਵਾਲਾ ਅਨਾਜ ਜਿਹੜਾ ਜੀ, ਉਹ ਇਹਨੂੰ ਬੋਲਿਆ ਜਾਂਦਾ ਕੁਟਕੀ। ਇਹ ਤੁਹਾਨੂੰ ਵੀਡੀਓ 'ਚ ਵੇਖਣ ਨੂੰ ਕੋਦਰਾ ਹੋ ਗਿਆ, ਚਾਹੇ ਸਵਾਂਖ ਹੋ ਗਿਆ, ਕੁਟਕੀ ਹੋ ਗਈ, ਇਹ ਤੁਹਾਨੂੰ ਵੇਖਣ ਨੂੰ ਇੱਕੋ ਜਿਹੇ ਲੱਗਣਗੇ, ਪਰ ਇਹਨਾਂ ਦੀ ਥੋੜ੍ਹੀ ਥੋੜ੍ਹੀ ਪਛਾਣ ਜਿਹੜੀ ਉਹ ਜਿਵੇਂ ਥੋੜ੍ਹਾ ਥੋੜ੍ਹਾ ਸਾਈਜ਼ ਦਾ ਫਰਕ ਹੁੰਦਾ ਵਾ, ਥੋੜ੍ਹੀ ਸ਼ੇਪ ਦਾ ਫਰਕ ਹੁੰਦਾ, ਪਰ ਵੇਖਣ ਨੂੰ ਵੀਡੀਓ ਦੇ ਵਿੱਚ ਇੱਕੋ ਜਿਹੇ ਲੱਗਣੇ ਆ। ਤੇ ਇੱਕ ਇਹ ਵਾਲਾ ਅਨਾਜ ਆ ਜੀ। ਸਾਰੇ ਅਨਾਜਾਂ ਦੇ ਆਪਾਂ ਨਾਮ ਦੱਸੇ ਆ, ਜਿਨ੍ਹਾਂ ਭੈਣ ਭਰਾਵਾਂ ਨੇ ਮੰਗਾਏ ਆਪਣੇ ਕੋਲ ਅਨਾਜ, ਤੇ ਇਹ ਮੈਨੂੰ ਕਮੈਂਟ ਕਰਕੇ ਆਪਣੇ ਆਪ ਤੁਸੀਂ ਦੱਸਿਓ। ਇਹ ਸਿਰਫ ਤੁਹਾਡੀ ਪਰਖ ਕਰਨ ਵਾਸਤੇ ਹੀ, ਮੈਂ ਇਹਦਾ ਨਾਮ ਨਹੀਂ ਦੱਸ ਰਹੀ। ਇਹਦਾ ਜਿਹੜਾ ਨਾਮ ਆ, ਇਹ ਤੁਸੀਂ ਮੈਨੂੰ ਦੱਸਣਾ ਹੈ। ਤਿੰਨ ਚਾਰ ਜਿਹੜੇ ਅਨਾਜ ਆ, ਦੇਖਣ ਨੂੰ ਇੱਕੋ ਜਿਹੇ ਲੱਗਦੇ ਆ, ਤੇ ਇਹਦਾ ਨਾਮ ਜ਼ਰੂਰ ਕਮੈਂਟ ਕਰਕੇ ਦੱਸਿਓ, ਕਿਉਂਕਿ 4 ਸਾਲ ਤੋਂ ਆਪਾਂ ਇਹਨਾਂ ਦੀ ਵੀਡੀਓ ਪਾ ਰਹੇ ਆ। ਸੋ ਇਹ ਆਪਾਂ ਦੇਖਣਾ ਵਾ ਵੀ ਇਹਦੀ ਪਛਾਣ ਆਉਂਦੀ ਕਿਸੇ ਨੂੰ ਕਿ ਨਹੀਂ ਆਉਂਦੀ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਚਿੱਟੇ ਚਿੱਟੇ ਮੋਤੀ, ਦੇਖੋ ਕਿੰਨੇ ਸੋਹਣੇ ਲੱਗਦੇ ਨਾ। ਇਹ ਹੈਗਾ ਜੀ ਸਾਬੂਦਾਨਾ, ਦੇਖੋ ਕਿੰਨਾ ਸੋਹਣਾ ਹੈ ਨਾ। ਇਹਦੇ ਨਾਲ ਤੇ ਚਾਰ ਚੰਨ ਲੱਗ ਜਾਂਦੇ ਆ ਅਨਾਜਾਂ ਦੇ ਵਿੱਚ। ਤੇ ਇਹਦਾ ਆਟਾ ਵੀ ਜਿਹੜਾ ਬਹੁਤ ਲਾਭਦਾਇਕ ਹੁੰਦਾ ਵਾ, ਇਹ ਜ਼ਰੂਰ ਉਹਦੇ ਵਿੱਚ ਅਨਾਜ 'ਚ ਪਾਇਆ ਕਰੋ। ਹੁਣ ਤੁਸੀਂ ਦੇਖ ਸਕਦੇ ਹੋ, ਜਿਹੜਾ ਤੁਸੀਂ ਬਾਜ਼ਾਰੋਂ ਲੈ ਕੇ ਆਉਂਦੇ ਹੋ, ਉਹਦੇ ਵਿੱਚ ਜਿਹੜੀ ਆ ਸੋਇਆਬੀਨ ਵੀ ਪਾਈ ਹੁੰਦੀ ਆ, ਮੱਕੀ ਵੀ ਪਾਈ ਹੁੰਦੀ ਆ, ਕਣਕ ਵੀ ਪਾਈ ਹੁੰਦੀ ਆ। ਆਪਾਂ ਇਹੋ ਜਿਹੀ ਚੀਜ਼ ਕੋਈ ਵੀ ਇਹਦੇ ਵਿੱਚ ਨਹੀਂ ਪਾਈ। ਸਿਰਫ ਸਾਰੇ ਜਿਹੜੇ ਅਨਾਜ ਆ, ਦੂਸਰੇ ਦੇਸੀ ਅਨਾਜ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਆ, ਉਹੀ ਪਾਏ, ਕੰਗਣੀ, ਕੋਦਰਾ, ਸਵਾਂਖ, ਜਵਾਰ, ਬਾਜਰਾ। ਤੇ ਇਹ ਸਾਰੇ ਆਪਾਂ ਮਿਕਸ ਕਰਕੇ ਇਹਦਾ ਆਪਾਂ ਆਟਾ ਤਿਆਰ ਕਰਕੇ ਤੇ ਇਹਦੀ ਰੋਟੀ ਜਿਹੜੀ ਆ ਤੁਸੀਂ ਖਾਓ, ਉਹਦੇ ਨਾਲ ਜਿਹੜੀਆਂ ਕਈ ਬਿਮਾਰੀਆਂ ਠੀਕ ਹੁੰਦੀਆਂ ਵਾ। ਫੈਟ ਜੇ ਤੁਹਾਡੇ ਤੇ ਐਕਸਟਰਾ ਚੜ੍ਹੀ ਹੋਈ ਆ, ਫੈਟ ਵੀ ਠੀਕ ਹੁੰਦੀ ਆ। ਸ਼ੂਗਰ ਵਾਸਤੇ ਵੀ ਬਹੁਤ ਲਾਭਦਾਇਕ ਆ, ਜਿਹੜੀ ਸ਼ੂਗਰ ਕੰਟਰੋਲ 'ਚ ਹੋ ਜਾਂਦੀ ਜੇਕਰ ਤੁਸੀਂ ਇਸ ਕੱਲੇ ਅਨਾਜ ਦੀ ਰੋਟੀ ਖਾਓਗੇ। ਤੇ ਹਾਰਟ ਬੀਪੀ ਵਾਲਿਆਂ ਵਾਸਤੇ ਵੀ ਬਹੁਤ ਵਧੀਆ ਵਾ ਤੇ ਕੈਂਸਰ ਪੇਸ਼ੈਂਟ ਵਾਸਤੇ ਵੀ ਇਹ ਅਨਾਜ ਜਿਹੜਾ ਬਹੁਤ ਲਾਭਦਾਇਕ ਹੁੰਦਾ ਵਾ, ਉਹਨਾਂ ਨੂੰ ਐਨਰਜੀ ਮਿਲਦੀ ਆ। ਇਹਨੂੰ ਤੁਸੀਂ ਖੀਰ ਖਿਚੜੀ ਵਾਂਗੂ ਵੀ ਖਾ ਸਕਦੇ ਹੋ ਤੇ ਇਦਾਂ ਸਾਰੇ ਅਨਾਜਾਂ ਨੂੰ ਮਿਕਸ ਕਰਕੇ ਇਹਦੀ ਤੁਸੀਂ ਰੋਟੀ ਬਣਾ ਕੇ ਵੀ ਖਾ ਸਕਦੇ ਹੋ। ਤੇ ਇਹਦਾ ਹੁਣ ਅਸੀਂ ਘਰੇ ਹੀ ਆਪਣੀ ਚੱਕੀ ਦੇ ਵਿੱਚ ਹੀ ਆਟਾ ਤਿਆਰ ਕਰਾਂਗੇ, ਉਹ ਵੀ ਸਾਰੀਆਂ ਆਪਾਂ ਚੈਨਲ ਤੇ ਪਹਿਲਾਂ ਵੀਡੀਓ ਪਾਈਆਂ ਵਾ। ਤੇ ਜੇ ਕਿਸੇ ਭੈਣ ਭਰਾ ਨੇ ਇਹ ਆਟਾ ਆਪਣੇ ਕੋਲ ਮੰਗਾਉਣਾ ਹੋਵੇ, ਜੇ ਇਦਾਂ ਤੁਸੀਂ ਇਕੱਲੇ ਮਿਕਸ ਅਨਾਜ ਹੀ ਸਾਡੇ ਕੋਲ ਮੰਗਾਉਣੇ ਆ ਸਾਫ਼ ਸੁਥਰੇ, ਤੇ ਉਹ ਵੀ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਨਾ ਵਾ ਤੇ ਘਰ ਬੈਠੇ ਜਿਹੜਾ ਮਿਕਸ ਆਟਾ, ਮਿਕਸ ਅਨਾਜ ਸਾਡੇ ਕੋਲ ਮੰਗਾ ਸਕਦੇ ਹੋ। ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਲੋੜਵੰਦਾਂ ਤੱਕ ਇਹਦੀ ਕੀਮਤੀ ਜਾਣਕਾਰੀ ਪਹੁੰਚ ਸਕੇ। ਸੋ ਭੈਣ ਭਰਾਵਾਂ ਨੇ ਜਿਨ੍ਹਾਂ ਨੇ ਪੂਰਾ ਕੀਮਤੀ ਸਮਾਂ ਆਪਾਂ ਨੂੰ ਦਿੱਤਾ ਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਵੀਡੀਓ ਦੇ ਇੱਥੇ ਕਰਦੇ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।